ਲੁਧਿਆਣਾ ਦਾ ਬੱਸ ਸਟੈਂਡ ਅਤੇ ਆਸ-ਪਾਸ ਦੇ ਇਲਾਕੇ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਜ਼ੋਰਾਂ ਤੇ ਹੈ। ਸਥਾਨਕ ਲੋਕਾਂ ਦਾ ਇਲਜ਼ਾਮ ਹੈ ਕਿ ਬਾਲਗ ਨਾਬਾਲਗ ਲੜਕੀਆਂ ਨਸ਼ੇ ਦੀ ਪੂਰਤੀ ਤੇ ਕਮਾਈ ਦੇ ਲਈ ਸ਼ਾਮ ਬਾਅਦ ਇੱਥੇ ਇਕੱਠੇ ਹੋਣ ਲੱਗ ਜਾਂਦੀਆਂ ਨੇ ਤੇ ਰਾਤ ਭਰ ਦੇਹ ਵਪਾਰ ਦਾ ਧੰਦਾ ਕਰ ਨਸ਼ੇ ਦੀ ਪੂਰਤੀ ਕਰਦੀਆਂ ਨੇ। ਲੋਕਾਂ ਦਾ ਕਹਿਣਾ ਹੈ ਕਿ ਉਕਤ ਲੜਕੀਆਂ ਦੇ ਵੱਲੋਂ ਗਰੋਹ ਵੀ ਬਣਾਏ ਗਏ ਨੇ, ਜੋ ਕਿ ਸ਼ਹਿਰ ਆਉਣ ਵਾਲੇ ਮੁਸਾਫਰਾਂ ਦੇ ਨਾਲ ਲੁੱਟ-ਖੋਹ ਵੀ ਕਰਦੀਆਂ ਨੇ। ਪਰੇਸ਼ਾਨ ਲੋਕਾਂ ਨੇ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਅਪੀਲ ਕੀਤੀ ਹੈ।
ਕਿਉਂ ਘੁੰਮ ਰਹੇ ਹੋ?
ਨਸ਼ੇ ਕਰਕੇ ਜੀ, ਨਸ਼ੇ ਕਰਕੇ।
ਹੈਂ? ਨਸ਼ਾ ਕਿਉਂ ਕਰਦੇ ਹੋ?
ਹੁਣ ਜਦੋਂ ਲੱਗਿਆ ਹੋਇਆ ਨਸ਼ਾ ਫਿਰ ਹੁਣ ਕਰਦੇ ਹਾਂ।
ਤੇ ਨਸ਼ਾ ਛੱਡਣਾ ਚਾਹੁੰਦੇ ਹੋ?
ਹਾਂਜੀ।
ਤੇ ਕਿਸੇ ਸਿਵਲ ਦੇ ਹਸਪੀਟਲ ਗਏ ਨਹੀਂ ਤੁਸੀਂ ਆਪਣਾ ਇਲਾਜ ਵਾਸਤੇ?
ਨਹੀਂ।
ਕਿਉਂ ਕਿਉਂ ਨਹੀਂ ਗਏ?
ਮੇਰੇ ਘਰ ਦੇ ਇੰਨੇ ਚੰਗੇ ਵੀ ਨਹੀਂ ਹੈਗੇ ਜਿਹੜੇ ਲੈ ਜਾਣਗੇ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬੱਸ ਸਟੈਂਡ 'ਤੇ ਘੁੰਮਦੇ ਨੂੰ?
ਹੋ ਗਏ ਦੋ ਸਾਲ ਹੋ ਗਏ।
ਦੋ ਸਾਲ ਬੱਸ ਸਟੈਂਡ 'ਚ ਹੀ ਰਹਿੰਦੇ ਹੋ?
ਹਾਂਜੀ। ਨਹੀਂ ਨਹੀਂ, ਸ਼ਿਮਲਾਪੁਰੀ।
ਸ਼ਿਮਲਾਪੁਰੀ ਰਹਿੰਦੇ ਹੋ।
ਹਾਂਜੀ, ਉੱਥੇ ਰਹਿੰਦੇ।
ਅੱਛਾ, ਇਹ ਲਗਭਗ ਕਿੰਨੀਆਂ ਕੁੜੀਆਂ ਨੇ ਜਿਹੜੀਆਂ ਨਸ਼ੇ ਦੀ ਆਦੀਆਂ ਨੇ ਇੱਥੋਂ?
ਹਾਂ, ਦਸ ਪੰਦਰਾਂ ਹੋਣਗੀਆਂ।
ਦਸ ਪੰਦਰਾਂ ਕੁੜੀਆਂ।
ਹਾਂਜੀ।
ਤੇ ਕੀ ਅਸ- ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਅਪੀਲ ਕਰਨਾ ਚਾਹੁੰਦੇ ਸਾਡਾ ਨਸ਼ਾ ਛੁੱਟ ਜਾਵੇ, ਵਿੱਚ ਕੰਮ ਵੀ ਛੁੱਟ ਜਾਵੇ।
ਕੰਮ ਵੀ ਛੁੱਟ ਜਾਵੇ।
ਹਾਂਜੀ। ਹਾਂ, ਕੁੜੀਆਂ ਇੱਥੇ ਲੁੱਟਾਂ ਖੋਹ ਕਰਦੀਆਂ, ਉਹ ਗਲਤ ਗੱਲ ਇੱਕ ਕਰਕੇ ਅਸੀਂ ਵੀ ਬਦਨਾਮ ਹੋ ਰਹੇ ਹਾਂ।
ਹਾਂ ਹਾਂ ਹਾਂ।
ਕਰਦੀਆਂ ਵਾਂ ਲੁੱਟਾਂ ਖੋਹ, ਉਹ ਨਹੀਂ ਹਟਦੀਆਂ, ਕਰਦੀਆਂ ਕਰ ਡੇਲੀ। ਨਾ ਉਹਨਾਂ ਨੂੰ ਕੁਛ ਕੋਈ ਕਹਿੰਦਾ ਵਾ।
ਅੱਛਾ, ਡੇਲੀ। ਅੱਛਾ।
ਹਾਂਜੀ।
ਹੈ?
ਚਿੱਟਾ ਲਾਉਂਦੇ।
ਚਿੱਟਾ।
ਹਾਂਜੀ।
ਤੇ ਚਿੱਟਾ ਕਿੱਥੋਂ ਮਿਲਦਾ ਤੁਹਾਨੂੰ?
ਮਿਲਦਾ ਵੀ ਸ਼ਿਮਲਾਪੁਰੀ।
ਹੈ?
ਸ਼ਿਮਲਾਪੁਰੀ ਤੋਂ।
ਸ਼ਿਮਲਾ। ਕਿ- ਇਹ ਕਿੰਨੇ ਦੀ ਗ੍ਰਾਮੀ ਮਿਲਦੀ ਹੈ ਬੇਟੇ?
ਪੈਂਤੀ ਸੌ।
ਹੈ?
ਪੈਂਤੀ ਸੌ ਦੀ।
ਪੈਂਤੀ ਸੌ ਦੀ ਗ੍ਰਾਮੀ ਦਿੰਦੇ ਨੇ?
ਹਾਂਜੀ।
ਔਰ ਆਮ ਮਿਲਦਾ ਤੇ ਚਿੱਟਾ?
ਹਾਂਜੀ, ਆਮ ਮਿਲਦਾ ਸਾਡੇ।
ਇਹ ਤੋਂ ਨਹੀਂ ਆ, ਇੱਥੇ ਮੁਸਾਫਰ ਬਾਹਰੋਂ ਆਉਂਦੇ ਆ ਜੀ, ਉਹਨਾਂ ਦੀ ਲੁੱਟ ਖੋਹ ਕਰਦੇ ਨੇ, ਪਰ ਉਹਨਾਂ ਦੀ ਲੁੱਟ ਖੋਹ ਕਰਦੇ ਨੇ, ਪਰੇ ਲੈ ਜਾਂਦੇ, ਨਾਲ ਮੁੰਡੇ ਵੀ ਰਲੇ ਹੋਏ ਨੇਗੇ। ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਦੇ ਨੱਥ ਪਾਉਣੀ ਜੀ, ਜਾਂ ਇਹਨਾਂ ਨੂੰ ਚੱਕ ਕੇ ਜੇਲ੍ਹ 'ਚ ਭੇਜਣ ਜਾਂ ਇਹਨਾਂ ਨੂੰ ਸੈਂਟਰ 'ਚ ਭੇਜਣ ਚੱਕ ਕੇ ਜੀ। ਬਾਹਰੋਂ ਆਉਂਦੇ ਆ, ਸੁੱਖ ਖੋਹਬਾਜ਼ ਹੋ ਜਾਂਦੀ ਆ, ਇੱਥੇ ਆ ਕੇ ਸਾਡੇ ਕੋਲ ਰੋਂਦੇ ਆ ਜੀ, ਸਾਡੀ ਲੁੱਟ ਖੋਹ ਹੋ ਗਈ ਜੀ। ਇੱਥੇ ਹੈਗੇ ਅੱਠ ਅੱਠ ਨੌ ਜੀ,
ਨੀਤੀ ਲੈ ਨਵੀਂ ਲੱਭਦੀ ਹੈ।
ਹੈ?
ਅੱਠ ਨੌ ਕੁੜੀਆਂ ਹੈਗੀਆਂ ਇੱਥੇ ਜੀ।
ਅੱਛਾ, ਇਹ ਸਾਰੀ ਨਸ਼ੇ ਦੀ ਆਦੀਆਂ ਨੇ?
ਨਸ਼ੇ ਦੀ ਆਦੀ ਹੈ ਜੀ।
ਬਸ ਜੀ, ਮੈਂ ਇਹੀ ਕਹਿਣਾ ਚਾਹੁੰਦਾ ਜੀ, ਇਹਨਾਂ ਨੂੰ ਨੱਥ ਪਾਈ ਜਾਵੇ ਕਿ ਜਿਹੜੀਆਂ ਇਹ ਕੁੜੀਆਂ ਨਸ਼ਾ ਨੁਸ਼ਾ ਕਰਦੀਆਂ, ਜਾਂ ਇਹਨਾਂ ਨੂੰ ਸੈਂਟਰ ਚੁਕਾਇਆ ਜਾਵੇ ਜਾਂ ਇਹਨਾਂ ਦਾ ਨਸ਼ਾ ਛਡਾਇਆ ਜਾਵੇ ਕਿਸੇ ਤਰੀਕੇ ਵੀ।
ਹੂੰ ਤੇ ਕੋਈ ਕੰਟਰੋਲ ਨਹੀਂ ਹੈ ਪੁਲਿਸ ਦਾ ਕੋਈ?
ਹਲੇ ਕੱਲ ਕੁੜੀ
ਇਹ ਪੁਲਿਸ ਜ਼ਰੂਰ ਆਂਦੀ, ਪੁਲਿਸ ਕਾਰਵਾਈ ਆਪਣੀ ਕਰਦੀ ਹੈ, ਜਦੋਂ ਪੁਲਿਸ ਆਂਦੀ ਹੈ ਭੱਜ ਜਾਂਦੀ ਹੈ।
ਭੱਜ ਜਾਂਦੀਆਂ ਨੇ।
ਹਾਂਜੀ।
ਰੋਜ਼ ਨਿੱਤ ਨਿੱਤ ਨਵੀਆਂ, ਕਿਸੇ ਦੇ ਟੋਕਾ ਮਾਰਿਆ ਹੁੰਦਾ, ਕਿਸੇ ਦੇ ਕੁਛ ਮਾਰਿਆ ਹੁੰਦਾ।
ਅੱਛਾ, ਤੇ ਕੋਈ ਕੰਟਰੋਲ ਨਹੀਂ ਹੈ ਕਿਸੇ ਦਾ ਵੀ?
ਹਾਂ,
ਕੋਈ?
ਕੋਈ ਕੰਟਰੋਲ ਨਹੀਂ ਹੈਗਾ। ਸਾਹਮਣੇ ਚੌਕੀ ਹੈਗੀ ਤਾਂ ਵੀ ਕੰਟਰੋਲ ਨਹੀਂ।
ਹਾਂ।
ਸਾਹਮਣੇ ਚੌਕੀ, ਉਹ ਉਹਨਾਂ ਦਾ ਕੰਮ ਉਧਰਲੀ ਸਾਈਡ, ਇੱਧਰਲਾ ਕੰਮ ਖੁੱਲ੍ਹਾ ਚੱਲਦਾ ਹੈਗਾ।
ਤੇ ਸਰਕਾਰ ਨੂੰ ਕੀ ਬੇਨਤੀ ਕਰਦੇ ਹੋ?
ਸਰਕਾਰ, ਮਾਨ ਸਾਹਿਬ ਦੀ ਸਰਕਾਰ ਬਹੁਤ ਵਧੀਆ ਸਰਕਾਰ ਹੈਗੀ, ਚੰਗਾ ਕੰਮ ਚੱਲ ਰਿਹਾ, ਚੱਲ ਠੀਕ ਹੈਗੀ, ਲੇਕਿਨ ਇਹਨਾਂ ਦੇ ਥੋੜ੍ਹੇ ਬਹੁਤ ਨੱਥ ਪਾ ਦੇਵੇ ਬਸ।
ਠੀਕ ਹੈ।
ਉਹਨਾਂ ਹੁਣ ਉਹਨਾਂ ਨੇ
ਇਹ ਆਪ ਇੱਧਰ ਲੋਕੀ ਸ਼ਾਮ ਨੂੰ ਆਉਣ ਨੂੰ ਲੋਕੀ ਡਰਦੇ ਆ, ਮਾਤਾ ਭੈਣਾਂ ਸਾਰੀਆਂ ਸਵਾਰੀਆਂ ਆਉਂਦੀਆਂ, ਲੋਕੀ ਡਰਦੇ ਆ ਰਾਤ ਨੂੰ ਇਸ ਟਾਈਮ ਨੂੰ।
ਬਸ ਇਹੀ ਬੇਨਤੀ ਕਰਨਾ ਚਾਹੁੰਦੇ ਆਪਾਂ।
ਜੇ ਕੋਈ ਘਰੇਲੂ ਕੁੜੀ ਆ ਕੇ ਖੜ ਜਵੇ, ਜੇ ਕੋਈ ਘਰੇਲੂ ਕੁੜੀ ਆ ਕੇ ਖੜ ਜਵੇ, ਕੋਈ ਸ਼ਰਾਬੀ ਕਬਾਬੀ ਉਹਦਾ, ਉਹਦੇ ਕੋਲ ਜਾ ਕੇ ਛੇੜਛਾੜੀ ਕਰਦੇ ਆ, ਹਾਂਜੀ ਕਹਿੰਦੇ ਚੱਲਣਾ ਜੀ, ਉੱਥੇ ਲੜਾਈ ਦਾ ਘਰ ਹੁੰਦਾ ਜੀ।
ਕਿਉਂ ਰੈੱਡ ਲਾਈਟ ਦਾ ਏਰੀਆ ਬਣ ਗਿਆ ਸੋਚੋ, ਰੈੱਡ ਲਾਈਟ ਏਰੀਆ ਬਣ ਗਿਆ ਤਾਂ ਪੂਰਾ ਇੰਜਵਾ
ਹਾਂਜੀ, ਲੱਗਦਾ ਵੀ ਇਹ ਹੁਣ Punjab ਦੇ ਵਿੱਚ ਵੀ ਜੀਪੀ ਰੋਡ ਕਹਿ ਸਕਦੇ ਆਪਾਂ ਇਸ ਨੂੰ।
ਬਣਿਆ ਹੋਇਆ ਜੀ, ਬਣਿਆ ਹੋਇਆ ਜੀਪੀ ਰੋਡ ਜੀ।
ਜੀਪੀ ਰੋਡ ਹੈਗੀ ਜੀਪੀ ਰੋਡ। ਸਭ ਤੋਂ ਵਧੀਆ। ਪੰਜ ਮਿੰਟਾਂ ਬਾਅਦ 'ਚ ਤੁਸੀਂ ਦੇਖਿਓ ਗੱਡੀਆਂ ਕਿਵੇਂ ਘੁੰਮਣੀਆਂ ਇੱਥੇ।